ਪੰਜਾਬ ਸਰਕਾਰ ਦੇ ਉਪਰਾਲਾ ਸਦਕਾ ਤੁਸੀਂ ਦੇਖ ਸਕਦੇ ਹੋ ਵੀ ਫਿਰੋਜ਼ਪੁਰ ਦੀ ਗਰਾਊਂਡਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਬੱਚੇ ਹੈਗੇ ਆ, ਉਹ ਇੱਥੇ ਪ੍ਰੈਕਟਿਸ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ। ਆਪਣੀ ਜਿਹੜੀ ਆ ਸਿਹਤ ਪੱਖੋਂ ਜਿਹੜਾ ਵਧੀਆ ਬਣਨ ਵਾਸਤੇ ਇੱਥੇ ਜੋਗਿੰਗ ਕਰਦੇ ਹੋਏ ਦਿਖਾਈ ਦੇ ਰਹੇ ਆ ਤੇ ਇੱਥੇ ਐਥਲੈਟਿਕਸ ਜਿਹੜੀਆਂ ਉਹ ਕਰਦੀਆਂ ਹੋਏ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਇਹਨਾਂ ਦਾ ਮਕਸਦ ਇਹੀ ਹੋਇਆ ਵੀ ਅਗਾਂਹ ਆ ਕੇ ਵੀ ਇਹਨਾਂ ਨੂੰ ਕਿਸੇ ਵੀ ਜੋਬ ਦੇ ਵਿੱਚ ਜੇ ਕੋਈ ਅ, ਸਥਾਨ ਪ੍ਰਾਪਤ ਕਰਨਾ ਹੋਵੇ, ਚਾਹੇ ਆਰਮੀ ਹੋਵੇ, ਚਾਹੇ ਪੁਲਿਸ ਵਿੱਚ ਹੋਵੇ, ਉੱਥੇ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਨਾ ਆਉਣ ਤੇ ਸਿਹਤ ਪੱਖੋਂ ਵੀ ਉਹ ਵਧੀਆ ਰਹਿਣ, ਕਿਉਂਕਿ ਜਿਹੜੀਆਂ ਸਮਾਜ ਦੇ ਵਿੱਚ ਕੁਰੀਤੀਆਂ ਹੈਗੀਆਂ, ਬੁਰਾਈਆਂ ਹੈਗੀਆਂ, ਉਹਨਾਂ ਤੋਂ ਇਹ ਬਚ ਸਕਣ। ਜਿਸ ਨੂੰ ਦੇਖਦੇ ਹੋਏ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਬੱਚੇ ਆ ਵੀ ਇੱਥੇ ਐਥਲੈਟਿਕਸ ਜਿਹੜੇ ਆ ਉਹ ਕਰਦੇ ਹੋਏ ਦਿਖਾਈ ਦੇ ਰਹੇ ਆ, ਚਾਹੇ ਜੰਪਿੰਗ ਦਾ ਹੋਵੇ, ਚਾਹੇ ਰਨਿੰਗ ਹੋਵੇ, ਇਹ ਬੱਚੇ ਜਿਹੜੇ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ। ਇਹਨਾਂ ਦਾ ਮਕਸਦ ਸਿਰਫ ਇੰਨਾ ਹੀ ਆ ਵੀ ਆਪਣੇ ਆਪ ਨੂੰ ਤੰਦਰੁਸਤ ਜਿਹੜਾ ਰੱਖਿਆ ਜਾਵੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਇਹ ਉਪਰਾਲਾ ਕਿ ਬੱਚਿਆਂ ਨੂੰ ਜ਼ਿਆਦਾ ਜ਼ਿਆਦਾ ਜਿਹੜਾ ਗਰਾਊਂਡਾਂ ਵੱਲ ਲੈ ਕੇ ਆਇਆ ਜਾਵੇ ਤਾਂ ਜੋ ਉਹ ਤੰਦਰੁਸਤ ਰਹਿਣ, ਸਿਹਤ ਪੱਖੋਂ ਵੀ ਉਹ ਜਿਹੜਾ ਵਧੀਆ ਜਿਹੜਾ ਵੀ ਕਹਿ ਸਕਦੇ ਖੁਸ਼ਹਾਲ ਪੰਜਾਬ ਬਣਾਉਣ ਦਾ ਜਿਹੜੀ ਇੱਛਾ ਹੈਗੀ ਆ ਉਹਨੂੰ ਪੂਰੀ ਕੀਤੀ ਜਾ ਸਕੇ। ਸਾਡੇ ਨਾਲ ਇੱਥੇ ਜਿਹੜੇ ਕੋਚ ਹੈਗੇ ਆ, ਜਿਹੜੇ ਪ੍ਰੈਕਟਿਸ ਬੱਚਿਆਂ ਨੂੰ ਕਰਵਾਉਂਦੇ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਵੀ ਆਖਿਰ ਜਿਹੜੇ ਐਥਲੈਟਿਕਸ ਜਿਹੜੀ ਇੱਥੇ ਹੋ ਰਹੀ ਹੈ, ਇਹਦਾ ਕਿੰਨਾ ਫਾਇਦਾ ਜਿਹੜਾ ਬੱਚਿਆਂ ਨੂੰ ਹੋ ਰਿਹਾ ਤੇ ਕਿੰਨੇ ਕੁ ਬੱਚੇ ਜਿਹੜੇ ਆ ਇਹਦੇ ਵਿੱਚ ਜਿਹੜਾ ਪਾਰਟੀਸਪੇਟ ਹੈ ਉਹ ਕਰਦੇ ਆ। ਸਰ ਨਮਸਕਾਰ ਜੀ।
ਨਮਸਕਾਰ ਜੀ।
ਭਾਜੀ, ਜਿਹੜੇ ਐਥਲੈਟਿਕਸ ਬੱਚੇ ਕਰਦੇ ਦਿਖਾਈ ਦੇ ਰਹੇ ਆ, ਕਿੰਨੇ ਕੁ ਜਿਹੜੇ ਇਹ ਬੱਚੇ ਇੱਥੇ ਆਉਂਦੇ ਆ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਮਕਸਦ ਕੀ ਹੈ?
ਹਾਂਜੀ ਜੀ। ਉਹਨਾਂ ਦਾ ਮਕਸਦ ਇਹੀ ਹੈ ਕਿ ਇੱਕ ਤਾਂ ਨਸ਼ੇ ਤੋਂ ਬਚੇ ਰਹਿਣ ਜੀ, ਕਿ ਅਸੀਂ ਇਸ ਨਾਲ ਗੇਮ ਨਾਲ ਜੁੜੇ ਰਹੀਏ ਅਤੇ ਆਪਣੇ ਆਪਣਾ ਪੰਜਾਬ ਨੂੰ ਜਿਹੜਾ ਹੈ ਖੇਡ ਪੱਖੋਂ ਜਿਹੜਾ ਦੂਰ ਹੁੰਦਾ ਜਾ ਰਿਹਾ, ਉਹਨੂੰ ਹੋਰ ਨੇੜੇ ਲੈ ਕੇ ਜਾਈਏ ਖੇਡ ਦੇ ਨਾਲ। ਨਾਲੇ ਆਪਣਾ ਫਿਰ ਬੈਸਟ ਜਾਈਏ, ਮੈਡਲ ਮੂਡਲ ਲੈ ਕੇ ਆਈਏ, ਜੋ ਆਪਣੇ ਨੌਕਰੀਆਂ ਦੇ ਪਾਸੋਂ ਹੈ, ਜਿੱਧਰ ਵੀ ਬਣਦਾ ਉਹਨਾਂ ਦਾ ਜੋ ਮੁਕਾਮ ਬਣ ਸਕਦਾ ਉਹ ਹਾਸਲ ਕਰ ਸਕਣ ਜੀ ਆਪਣਾ। ਅਤੇ ਬੱਚੇ ਵੱਧ ਤੋਂ ਵੱਧ ਇਸ ਵਿੱਚ ਹਿੱਸਾ ਲੈਣ ਅਤੇ ਨਾਲੇ ਨਸ਼ੇ ਤੋਂ ਬਚੇ ਰਹਿਣ ਜੀ, ਉਹ ਜ਼ਿਆਦਾ ਜ਼ਰੂਰੀ ਹੈ ਜੀ ਅੱਜ ਦੇ ਟਾਈਮ ਦੇ ਵਿੱਚ ਜੋ ਵੀ ਹੈ ਜੀ।
ਭਾਜੀ, ਪੰਜਾਬ ਸਰਕਾਰ ਨੇ ਆਪਣੇ ਕੋਸ਼ਿਸ਼ਾਂ ਸਦਕਾ ਵੀ ਇੱਥੇ ਦੇ ਸਿੰਥੈਟਿਕ ਟਰੈਕ ਵੀ ਜਿਹੜਾ ਮੁਹੱਈਆ ਕਰਾਇਆ ਤੇ ਇਹਦਾ ਜਿਹੜਾ ਸਿੰਥੈਟਿਕ ਟਰੈਕ ਦਾ ਜਿਹੜਾ ਕਿੰਨਾ ਫਾਇਦਾ ਜਿਹੜਾ ਬੱਚਿਆਂ ਨੂੰ ਹੁੰਦਾ ਜੀ?
ਜੀ ਜੀ। ਸਰ, ਸਿੰਥੈਟਿਕ ਟਰੈਕ ਦਾ ਬਹੁਤ ਹੀ ਫਾਇਦਾ ਹੈ, ਕਿਉਂਕਿ ਜੋ ਅੱਗੇ ਜਾ ਕੇ ਕੰਪੀਟੀਸ਼ਨ ਵਗੈਰਾ ਹੁੰਦੇ ਸਾਰੇ ਇਸੇ 'ਤੇ ਹੋਣੇ ਆ, ਕਿਉਂਕਿ ਕੋਈ ਕੋਈ ਹੈ ਜਿੱਥੇ ਬੱਚੇ ਨੇ ਅੱਜ ਕੱਲ੍ਹ ਜਿੱਥੇ ਸਿੰਥੈਟਿਕ ਟਰੈਕ ਨਹੀਂ ਹੈਗਾ। ਪਰ ਜਿਹੜਾ ਸਿੰਥੈਟਿਕ ਟਰੈਕ ਹੈ, ਇਹ ਇੱਕ ਬੱਚੇ ਨੂੰ ਇੱਕ ਇੰਜਰੀ ਤੋਂ ਬਚਾ ਕੇ ਰੱਖਦਾ ਜੀ। ਬਾਕੀ ਜੋ ਹੈ ਇੱਕ ਪੁਸ਼ ਮਿਲਦਾ ਜੀ ਇਹਦੇ, ਜਿਹਦੇ ਨਾਲ ਇਹਨੂੰ ਐਥਲੀਟ ਨੂੰ ਮਦਦ ਮਿਲਦੀ ਹੈ ਜੀ ਇਹਦੇ ਨਾਲ, ਇਸ ਲਈ ਇਹਦਾ ਬਹੁਤ ਹੀ ਫਾਇਦਾ ਜੀ ਇਸ ਕਰਕੇ। ਹਾਂਜੀ।
ਐਥਲੀਟਸ ਵਾਸਤੇ ਕਿਸ ਤਰ੍ਹਾਂ ਦੀ ਜਿਹੜੀ ਇੱਥੇ ਪ੍ਰੈਕਟਿਸ ਹੈ ਬੱਚੇ ਕਰਦੇ ਆ ਜ਼ਿਆਦਾਤਰ, ਕਿੰਨਾ ਕੁ ਜਿਹੜਾ ਵੀ ਸਰਹੱਦੀ ਇਲਾਕਾ ਹੈਗਾ, ਬੱਚਿਆਂ ਵਿੱਚ ਟੈਲੈਂਟ ਤੁਸੀਂ ਕਿੰਨਾ ਕੁ ਦੇਖਦੇ ਹੋ?
ਟੈਲੈਂਟ ਬਹੁਤ ਹੈ ਜੀ ਆਪਣੇ ਸਰਹੱਦੀ ਇਲਾਕੇ 'ਚ, ਹਰੇਕ ਪਾਸੇ ਟੈਲੈਂਟ ਹੈ ਜੀ। ਇਕੱਲੀ ਐਥਲੈਟਿਕ ਨਾ ਕਹੀਏ, ਹਰੇਕ ਗੇਮਾਂ 'ਚ ਟੈਲੈਂਟ ਹੈਗਾ ਜੀ। ਬਸ ਇਹ ਕਿ ਇੱਕ ਕੋਚ ਦਾ ਕੰਮ ਹੁੰਦਾ ਜੀ ਜੋ ਕੱਢਣਾ ਹੁੰਦਾ ਜੀ ਬੱਚੇ ਦਾ ਟੈਲੈਂਟ, ਨਿਖਾਰਨ ਦੀ ਲੋੜ ਹੁੰਦੀ ਹੈ।
ਨਿਖਾਰਨ ਦੀ ਲੋੜ ਹੈ।
ਬਸ ਉਹ ਕੋ ਕੋਚ ਜੇ ਆ ਜਾਣ ਹੋਰ ਵਧੀਆ ਤਾਂ ਫਿਰ ਤਾਂ ਹੋਰ ਇੱਥੇ ਮਾਸ਼ਾਅੱਲਾ ਹੋਰ ਵਧੀਆ ਹੋ ਜਾਏਗਾ ਕੰਮ ਜੀ।
ਤੇ ਹੁਣ ਦੀ ਟਾਈਮ ਦੇ ਵਿੱਚ ਜਿਹੜੇ ਤੁਸੀਂ ਬੱਚੇ ਦੇਖਦੇ ਆ ਐਥਲੈਟਿਕਸ ਜਿਹੜੇ ਕਰਦੇ ਹੋਏ, ਤੁਸੀਂ ਕਿਸ ਤਰ੍ਹਾਂ ਦੀ ਪ੍ਰੈਕਟਿਸ ਆ ਉਹਨਾਂ ਨੂੰ ਕਰਵਾਉਂਦੇ ਹੋ?
ਆਪਾਂ ਸਰ ਉਹਨਾਂ ਨੂੰ ਸਟੇਟ ਲੈਵਲ ਦਾ ਖੱਲੇ ਦਾ ਕਿਹਾ ਕਿ ਬੱਚਾ ਇੱਕ ਜਿਵੇਂ ਡਿਸਟ੍ਰਿਕਟ ਲੈਵਲ ਦਾ ਖੱਲੇ ਮੈਡਲ ਲੈ ਕੇ ਆ ਰਹੇ ਨੇ। ਹੁਣ ਜਿੱਦਾਂ ਜਿੱਦਾਂ ਬੱਚਾ ਆਪਣੀ ਪ੍ਰੈਕਟਿਸ ਕਰੂਗਾ, ਮੌਸਮ ਦਾ ਵੀ ਥੋੜ੍ਹਾ ਫਰਕ ਪੈਂਦਾ, ਜਿਹੜਾ ਇਨਵਾਇਰਮੈਂਟ ਹੈ, ਜੇ ਸਨ ਗਰਮੀਆਂ ਸਰਦੀਆਂ 'ਚ ਮਿਹਨਤ ਕਰਨੀ ਆ ਤਾਂ ਫਿਰ ਇਹ ਤਾਂ ਉਹਦਾ ਨਤੀਜਾ ਵੱਖਰਾ ਹੀ ਹੋ ਸਕਦਾ ਜੀ।
ਬਈ ਜ਼ਰੂਰੀ ਹੈ ਕਿ ਬੱਚਾ ਪਹਿਲੇ ਮਿਹਨਤ ਜ਼ਰੂਰ ਕਰੇ ਆ ਕੇ ਜੀ, ਇਸ ਤੋਂ ਪਹਿਲੇ ਫੇਰ ਹੀ ਮੈਡਲਾਂ ਜੋਗਾ ਹੁੰਦਾ ਬੱਚਾ ਜੀ।
ਇਹ ਹੁਣ ਜਿਹੜੇ ਕਹਿ ਸਕਦੇ ਆ ਜਿਹੜੇ ਬੱਚੇ ਆ ਇੱਥੇ ਮਿਹਨਤ ਕਰਦੇ ਪਏ ਆ, ਇਹ ਕਿਸ ਤਰ੍ਹਾਂ ਦੀ ਮਤਲਬ ਕਿ ਤੁਸੀਂ ਇਹਨਾਂ ਨੂੰ ਸਿਖਾ ਰਹੇ ਹੋ?
ਇਹਨਾਂ ਨੂੰ ਸਭ ਇੱਕ ਸਟੇਟ ਲੈਵਲ ਦੀ, ਇੰਟਰਨੈਸ਼ਨਲ ਲੈਵਲ ਦੀ ਜਿਵੇਂ ਦੀ ਟ੍ਰੇਨਿੰਗ ਚੱਲਦੀ ਪਈ ਆ, ਸਾਰੀ ਐਕਸਰਸਾਈਜ਼ਾਂ ਹੌਲੀ ਹੌਲੀ ਕਰਾਈ ਜਾਂਦੇ ਇਹਨਾਂ ਨੂੰ। ਜਿੱਦਾਂ ਵੀ ਹੋਵੇਗਾ ਬੱਚਾ ਜੇ ਉਹਦੇ 'ਚ ਕ- ਵਧੀਆ ਕਰੇਗਾ ਤਾਂ ਵਧੀਆ ਐਥਲੀਟ ਬਣ ਕੇ ਸਾਹਮਣੇ ਆਊਗਾ ਜੀ।
ਕਿਸ ਤਰ੍ਹਾਂ ਦੀ ਐਕਸਰਸਾਈਜ਼ ਆ, ਉਹ ਜਾਣਨਾ ਚਾਹੁੰਦੇ ਸੀ ਅਸੀਂ।
ਜੇ ਡਰਿਲਸ ਹੁੰਦੇ ਆ, ਜਿਵੇਂ ਆ ਜੰਪਿੰਗ ਡਰਿਲਸ ਨੇ, ਇਹ ਜ਼ਰੂਰੀ ਐਕਸਰਸਾਈਜ਼ਾਂ ਨੇ ਹਰੇਕ, ਇਹ ਇਕੱਲੀ ਐਥਲੈਟਿਕ ਗੇਮ 'ਚ ਨਹੀਂ, ਸਾਰੀ ਗੇਮਾਂ 'ਚ ਜ਼ਰੂਰੀ ਆ ਜੀ ਡਰਿਲਸ ਜ਼ਰੂਰੀ ਕਰਾਉਣੀਆਂ। ਇਹਨਾਂ ਬੱਚੇ ਦੇ ਮਸਲਾਂ ਸਟਰੈਂਥ, ਪਾਵਰ, ਐਂਡੋਰੈਂਸ ਆਉਂਦੀ ਹੈ ਜੀ, ਜਿਸ ਕਰਕੇ ਇਹ ਐਥਲੀਟ ਨੂੰ ਚਾਹੀਦੀ ਚਾਹੀਦੀ ਹੁੰਦੀ ਹੈ ਜੀ, ਤਾਂ ਕਰਕੇ ਐਕਸਰਸਾਈਜ਼ਾਂ ਸਾਰੀ ਜ਼ਰੂਰੀਆਂ ਨੇ ਇਸ ਕਰਕੇ। ਹਾਂਜੀ ਹਾਂਜੀ।
ਸਾਰੀਆਂ ਜ਼ਰੂਰੀ। ਬੱਚੇ ਵੀ ਕਹਿ ਸਕਦੇ ਆ ਵੀ ਜ਼ਿਆਦਾਤਰ ਜਿਹੜੇ ਆ ਗਰਾਊਂਡ ਦੇ ਵਿੱਚ ਦੇਖਦੇ ਪਏ ਆ, ਤੁਸੀਂ ਦੇਖ ਸਕਦੇ ਹੋ ਵੀ ਬੱਚੇ ਜਿਹੜੇ ਆ ਉਹ ਆਪਣੀਆਂ ਜਿਹੜੀਆਂ ਪੂਰੀਆਂ ਅਮ, ਕੋਸ਼ਿਸ਼ਾਂ ਜਿਹੜੀਆਂ ਕਰਦੇ ਹੋਏ ਅਮ, ਦਿਖਾਈ ਦੇ ਰਹੇ ਆ, ਕਿਉਂਕਿ ਇਹਨਾਂ ਦਾ ਵੀ ਮਕਸਦ ਹੈਗਾ ਵੀ ਆਪਣੀ ਜਿਹੜੀ ਆ ਸਿਹਤ ਨੂੰ ਉਹ ਬਿਲਕੁਲ ਜਿਹੜਾ ਸਹੀ ਰੱਖਿਆ ਜਾਵੇ, ਤੰਦਰੁਸਤ ਰੱਖਿਆ ਜਾਵੇ, ਕਿਉਂਕਿ ਜਿਹੜੀਆਂ ਵੀ ਇਹਨਾਂ ਨੂੰ ਵੀ ਅਹ, ਕਹਿ ਸਕਦੇ ਆ ਕੋਚ ਵੱਲੋਂ ਗਾਈਡਲਾਈਨਸ ਮਿਲਦੀਆਂ, ਉਹਨਾਂ ਦੀ ਇਹ ਸਾਰੇ ਪਾਲਣਾ ਕਰਦੇ ਹੋਏ ਵੀ ਦਿਖਾਈ ਦੇ ਰਹੇ ਆ। ਕਿਸ ਤਰ੍ਹਾਂ ਜਿਹੜੀਆਂ ਐਥਲੈਟਿਕਸ ਦੀਆਂ ਜਿਹੜੇ ਜੰਪਿੰਗ ਆ ਉਹ ਕੀਤੀ ਜਾਂਦੀ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਆਉਣ ਵਾਲੇ ਜਿਹੜੇ ਟਾਈਮ ਦੇ ਵਿੱਚ ਜਦੋਂ ਵੀ ਕਿਸੇ ਜੋਬ ਦਾ ਜਾਂ ਸਕੋਪ ਹੁੰਦਾ, ਨੌਕਰੀ ਦਾ ਸਕੋਪ ਹੁੰਦਾ, ਉਦੋਂ ਵੀ ਜਿਹੜਾ ਇਮਤਿਹਾਨ ਦੇਣਾ ਪੈਂਦਾ, ਉੱਥੇ ਵੀ ਇਹ ਜਿਹੜੀ ਆ ਇਹਨਾਂ ਨੂੰ ਮੁਸ਼ਕਲ ਨਾ ਆਵੇ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਹੁਣ ਹੀ ਜਿਹੜੀਆਂ ਮ, ਕਹਿ ਸਕਦੇ ਆ ਵੀ ਸ਼ੁਰੂਆਤੀ ਪੱਧਰ ਤੋਂ ਹੀ ਇਹ ਜਿਹੜੀ ਕੋਸ਼ਿਸ਼ ਕਰਦੇ ਹੋਏ ਦਿਖਾਈ ਦੇ ਰਹੇ। ਅਸੀਂ ਇੱਥੇ ਮ- ਨੌਜਵਾਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਆਖਿਰ ਵੀ ਇਹਨਾਂ ਦੇ ਮਨਾਂ ਦੇ ਵਿੱਚ ਕੀ ਹੈਗਾ ਤੇ ਕਿਸ ਤਰ੍ਹਾਂ ਮਤਲਬ ਇਹ ਗਰਾਊਂਡ ਵੱਲ ਜਿਹੜੇ ਆ ਉਹ ਆਏ ਨੇ, ਕਿਉਂਕਿ ਜ਼ਿਆਦਾਤਰ ਜੇ ਦੇਖਿਆ ਜਾਵੇ ਪੰਜਾਬ ਦੀ ਕਈ ਜਵਾਨੀ ਜਿਹੜੀਆਂ ਹੈਗੀਆਂ ਉਹ ਜਿਹੜੇ ਨਸ਼ੇ ਵੱਲ ਜਿਹੜੀਆਂ ਉਹ ਜ਼ਿਆਦਾਤਰ ਦਿਖਾਈ ਦਿੰਦੀਆਂ, ਜਿਸ ਕਰਕੇ ਉਹ ਉਹ ਮਤਲਬ ਕਿ ਜਿਹੜੇ ਆ ਉਹ ਨ- ਨਸ਼ੇ ਵੱਲ ਪੈਂਦੇ ਦਿਖਾਈ ਦੇ ਰਹੇ ਆ ਤੇ ਗਰਾਊਂਡਾਂ ਤੋਂ ਦੂਰ ਹੋ ਰਹੇ ਨੇ। ਲੇਕਿਨ ਪੰਜਾਬ ਸਰਕਾਰ ਦਾ ਜਿਹੜਾ ਇਹ ਮਕਸਦ ਜਿਹੜਾ ਹੈਗਾ ਵੀ ਉਹ ਇਹੋ ਮਕਸਦ ਹੈਗਾ ਵੀ ਜਿਹੜਾ ਮ, ਵੀ ਅਸੀਂ ਜਿਹੜੇ ਬੱਚਿਆਂ ਨੂੰ ਜਿਹੜਾ ਗਰਾਊਂਡ ਵੱਲ ਲੈ ਕੇ ਆਈਏ ਤੇ ਉਹਨਾਂ ਦੀ ਜਿਹੜੀ ਆ ਸਿਹਤ ਆ ਉਹਨੂੰ ਤੰਦਰੁਸਤ ਬਣਾਈਏ ਤੇ ਉਹਨਾਂ ਨੂੰ ਇਸੇ ਤਰ੍ਹਾਂ ਤਿਆਰ ਕੀਤਾ ਜਾਵੇ ਤਾਂ ਜੋ ਅਗਲੇ ਜਿਹੜੇ ਮਕਾਮ ਹੈ ਉਹ ਜਿਹੜੇ ਹਾਸਿਲ ਕਰ ਸਕਣ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਮੁਸ਼ਕਲ ਦਾ ਜਿਹੜਾ ਉਹ ਸਾਹਮਣਾ ਨਾ ਕਰਨਾ ਪਵੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਸਿੰਥੈਟਿਕ ਜਿਹੜੀਆਂ ਗਰਾਊਂਡਾਂ ਹੈਗੀਆਂ ਉਹਨਾਂ ਦਾ ਵੀ ਜਿਹੜਾ ਇੰਤਜ਼ਾਮ ਜਿਹੜਾ ਉਹ ਕੀਤਾ ਗਿਆ ਤੇ ਇੱਥੇ ਬੱਚੇ ਹੈਗੇ ਆ, ਇਹਨਾਂ ਨਾਲ ਵੀ ਅਸੀਂ ਜਿਹੜੀ ਆ ਗੱਲਬਾਤ ਜਿਹੜੀ ਕਰਦੇ ਆ ਵੀ ਆਖਿਰ ਇਹ ਬੱਚਿਆਂ ਦੇ ਮਨ ਦੇ ਵਿੱਚ ਕੀ ਸੋਚ ਹੈਗੀ ਆ ਤੇ ਕਿਸ ਤਰ੍ਹਾਂ ਦੀ ਇਹ ਜੇ ਪ੍ਰੈਕਟਿਸ ਕਰਦੇ ਆ। ਵੀਰੇ, ਮਨ ਦੇ ਵਿੱਚ ਕੀ ਸੋਚ ਹੈ ਜਿਹੜੀ ਤੁਸੀਂ ਗਰਾਊਂਡ ਦੇ ਵਿੱਚ ਇੱਥੇ ਐਕਸਰਸਾਈਜ਼ ਕਰ ਰਹੇ ਹੋ?
ਬਸ ਕੁਛ ਕਰ ਦਿਖਾਉਣ ਦੀ ਸੋਚ ਹੈ ਜੀ। ਕੁਛ ਕਰਾਂਗੇ ਜ਼ਿੰਦਗੀ 'ਚ ਤਾਂ ਪ੍ਰੈਕਟਿਸ ਕਰ ਰਹੇ ਹਾਂ ਜੀ।
ਜ਼ਿਆਦਾਤਰ ਦੇਖੋ ਬੱਚੇ ਅਸੀਂ ਦੇਖਣ ਨੂੰ ਮਿਲਦਾ ਵੀ ਕੋਈ ਗਲਤ ਪ- ਕੰਮਾਂ ਵੱਲ ਜਾਂਦੇ ਆ, ਤੁਸੀਂ ਗਰਾਊਂਡ ਦੇ ਵਿੱਚ ਆਪਣਾ ਜ਼ੋਰ ਅਜ਼ਮਾਇਸ਼ ਕਰਦੇ ਪਏ ਹੋ, ਖੂਨ ਪਸੀਨਾ ਬਹਾਉਂਦੇ ਪਏ ਹੋ, ਵੀ ਇਹਦੇ ਪਿੱਛੇ ਵੀ ਕੁਛ ਇੱਕ ਸੋਚ ਹੈਗੀ ਆ ਵੀ ਕਿੰਨੇ ਕੁ ਬੱਚੇ ਜਿਹੜੇ ਤੁਹਾਡੇ ਨਾਲ ਇਸ ਤਰ੍ਹਾਂ ਮਿਹਨਤ ਕਰਦੇ?
ਆਹ ਦੇਖ ਲਓ, ਬਾਕੀ ਸਾਰੇ ਕਰੀ ਜਾ ਰਹੇ ਆ ਜੀ ਆਪਦੀ ਜ਼ਿੰਦਗੀ 'ਚ ਕੁਝ ਬਣਨਾ ਚਾਹੁੰਦੇ ਆ, ਤਾਂ ਕਰਕੇ ਕਰ ਰਹੇ ਆ ਸਾਰੇ ਜੀ।
ਹੂੰ। ਜ਼ਿੰਦਗੀ 'ਚ ਕੁਝ ਬਣਨਾ ਚਾਹੁੰਦੇ ਆ, ਇਸ ਕਰਕੇ ਜਿਹੜੀ ਆ ਮਿਹਨਤ ਹੈ ਉਹ ਕਰਦੇ ਹੋਏ ਜਿਹੜੇ ਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਅਸੀਂ ਇਹ ਤੇ ਗੱਲਬਾਤ ਕਰਦੇ ਆ ਵੀ ਬੇਟਾ ਕਿਸ ਤਰ੍ਹਾਂ ਮਤਲਬ ਕਿ ਮਨ ਦੇ ਵਿੱਚ ਉਹ ਜੋਸ਼ ਹੈਗਾ ਵੀ ਜਿਹੜੇ ਕੁਝ ਬਣਨ ਦਾ?
ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਕੱਲ੍ਹ ਦੇ ਪੰਜਾਬ ਦੇ ਲੋਕ ਨਸ਼ਿਆਂ ਵੱਲ ਜ਼ਿਆਦਾ ਜਾ ਰਹੇ ਆ, ਪਰ ਅੱਜ ਕੱਲ੍ਹ ਦੇ ਨੌਜਵਾਨ ਤੁਸੀਂ ਦੇਖ ਸਕਦੇ ਹੋ ਜਿਹੜੇ ਗਰਾਊਂਡ ਵਿੱਚ ਆ ਰਹੇ ਆ, ਇਹ ਨਸ਼ਿਆਂ ਤੋਂ ਦੂਰ ਰਹਿ ਰਹੇ ਆ। ਇਹਨਾਂ ਦੀ ਵੀ ਇੱਕ ਅਲੱਗ ਸੋਚ ਆ। ਇਹ ਸੋਚ ਐਵੇਂ ਨਹੀਂ ਹੁੰਦੀ। ਮੰਨ ਲਓ ਕਿਸੇ ਜਗ੍ਹਾ 'ਤੇ ਸਟੇਡੀਅਮ ਘੱਟ ਆ, ਉੱਥੇ ਬੱਚੇ ਨਹੀਂ ਜਾਣਗੇ ਗਰਾਊਂਡ। ਬੇਸਿਕਲੀ ਗੱਲ ਆ, ਹੁਣ ਪਿਛਲੇ ਇਲਾਕੇ ਦੀ ਆਪਾਂ ਗੱਲ ਕਰੀਏ, ਉੱਥੇ ਸਟੇਡੀਅਮ ਨਹੀਂ ਹੈਗੇ, ਬੱਚੇ ਨਹੀਂ ਜਾਂਦੇ ਗਰਾਊਂਡ। ਹੁਣ ਫਿਰੋਜ਼ਪੁਰ ਇੱਕ ਸ਼ਹਿਰ ਆ, ਇੱਥੇ ਇੱਕ ਵੱਡਾ ਸਟੇਡੀਅਮ ਹੈਗਾ ਭਗਤ ਸਿੰਘ ਸਟੇਡੀਅਮ, ਜਿੱਥੇ ਤੁਸੀਂ ਰਿਪੋਰਟਿੰਗ ਕਰ ਰਹੇ ਹੋ।
ਤੇ ਇੱਥੇ ਤੁਸੀਂ ਆਏ ਹੋ, ਤੁਹਾਨੂੰ ਪਤਾ ਇੱਥੇ ਕਾਫੀ ਬੱਚੇ ਪ੍ਰੈਕਟਿਸ ਕਰਦੇ ਪਏ ਆ।
ਹੂੰ
ਪਰ ਮੈਂ ਤੁਹਾਨੂੰ ਸਪੈਸ਼ਲੀ ਇਹ ਕਹਿਣਾ ਚਾਹੁੰਦਾ, ਜੋ ਪਿਛੜੇ ਇਲਾਕੇ ਆ ਉਹਨਾਂ ਵਿੱਚ ਕਿਉਂ ਨਹੀਂ ਮਤਲਬ ਕਿ ਜਾ ਰਹੇ, ਮਤਲਬ ਕਿ ਉਹਨਾਂ ਦੇ ਵੀ ਸੁਣਨੇ, ਉਹਨਾਂ ਦੇ ਬੱਚੇ ਕਿਉਂ ਨਹੀਂ ਅੱਗੇ ਵਧ ਰਹੇ?
ਹੂੰ ਬੱਚੇ ਅੱਗੇ ਕਿਉਂ ਨਹੀਂ ਵੱਧਦੇ?
ਹੁਣ ਮੇਰਾ ਸਕੋਪ ਆ ਕਿ ਮੈਂ ਰਨਰ ਬਣਾ, ਐਥਲੀਟ ਬਣਾ।
ਹੂੰ
ਮੇਰੇ ਭਾਈ ਲੋਕ ਆ ਵੀ ਹੈਗੇ ਆ, ਇਹ ਵੀ ਰਨਰ ਬਣਨਾ ਚਾਹੁੰਦੇ ਆ।
ਹੂੰ
ਤੇ ਮੈਨੂੰ ਮਤਲਬ ਕਿ ਅੰਦਰੋਂ ਉਹ ਹੋ ਰਹੀ ਹੈ, ਖੁਸ਼ੀ ਵੀ ਹੋ ਰਹੀ ਹੈ ਵੀ ਤੁਸੀਂ ਇੱਥੇ ਆਏ ਆ। ਸਾਡੇ ਕੋਚ ਸਾਹਿਬ ਸਾਡਾ ਬਹੁਤ ਉਹ ਕਰਦੇ ਆ, ਰਿਸਪੈਕਟ ਨਾਲ ਸਾਨੂੰ ਬੁਲਾਉਂਦੇ ਆ ਜਦੋਂ ਵੀ ਅਸੀਂ ਆਉਂਦੇ ਆ।
ਹੂੰ
ਤੇ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ
ਸਿੰਥੈਟਿਕ ਟਰੈਕ ਵੀ ਜਿਹੜਾ ਲੱਗਾ ਆ, ਸਿੰਥੈਟਿਕ ਟਰੈਕ ਦੇ ਕਿੰਨੇ ਕੁ ਫਾਇਦੇ ਮਿਲਦੇ ਆ ਜੀ?
ਬਹੁਤ ਜ਼ਿਆਦਾ ਫਾਇਦੇ ਆ ਜੀ। ਇੱਕ ਨੋਰਮਲ ਇੱਕ ਆਪਾਂ ਸਿੰਪਲ ਟਰੈਕ 'ਤੇ ਭੱਜਣਾ ਆ ਅਤੇ ਇੱਕ ਸਿੰਥੈਟਿਕ 'ਤੇ ਇੱਕ ਸਿੰਥੈਟਿਕ ਜੰਪ ਮਿਲਦਾ ਜੀ ਭੱਜਣ 'ਤੇ, ਦੂਜੀ ਫਲੈਕਸੀਬਿਲਟੀ ਇੱਕ ਅਤੇ ਪੁਸ਼ ਕਰਦਾ ਮਾੜਾ ਮੋਟਾ ਜੀ। ਅਤੇ ਜੇਕਰ ਆਪਾਂ ਮਿੱਟੀ 'ਚ ਭੱਜਾਂਗੇ ਮਾੜਾ ਮਾੜਾ, ਜਦੋਂ ਮੀਂਹ ਹਨੇਰੀ ਆਵੇ ਤਾਂ ਭੱਜ ਨਹੀਂ ਸਕਦੇ ਆਪਾਂ ਹਫ਼ਤਾ ਦੋ ਹਫ਼ਤੇ।
ਹੂੰ
ਅਤੇ ਇਹਦੇ 'ਤੇ ਹੈ ਕਿ ਜਿਵੇਂ ਮੀਂਹ ਵੀ ਪਵੇ ਤਾਂ ਕੋਈ ਚੱਕਰ ਨਹੀਂ, ਆਪਾਂ ਮੀਂਹ 'ਚ ਵੀ ਭੱਜ ਸਕਦੇ ਹਾਂ ਜੀ। ਹਾਂਜੀ।
ਇਹ ਸਮਝ ਸਕਦੇ ਵੀ ਜਿਹੜੇ ਬੱਚਿਆਂ ਵਾਸਤੇ, ਜਿਹੜੇ ਬੱਚੇ ਇੱਥੇ ਆਪਣਾ ਵੀ ਕਹਿ ਖੂਨ ਪਸੀਨਾ ਬਹਾਉਣਾ ਚਾਹੁੰਦੇ ਆ, ਆਪਣਾ ਕੁਝ ਬਣਨਾ ਚਾਹੁੰਦੇ ਆ, ਸਰਕਾਰਾਂ ਉਹਨਾਂ ਵਾਸਤੇ ਮਤਲਬ ਕਿ ਉਹ ਸਾਰੀਆਂ ਜਿਹੜੀਆਂ ਗਰਾਊਂਡਾਂ ਉਹ ਤਿਆਰ ਕਰਦੇ ਪਏ ਨੇ ਵੀ ਜਿਹੜੇ ਬੱਚਿਆਂ ਨੂੰ ਫਾਇਦਾ ਹੋ ਸਕੇ?
ਨਹੀਂ ਸਰ, ਹਰੇਕ ਥਾਂ ਤਾਂ ਨਹੀਂ ਹੁੰਦੇ ਪਏ ਤਿਆਰ, ਇਹ ਤਾਂ ਕਿਤੇ ਕਿਤੇ ਹੀ।
ਹੂੰ
ਅਤੇ ਇਹਦੇ ਕਿਤੇ ਕਿਤੇ ਇੱਕ ਅੱਧਾ ਗਰਾਊਂਡ ਬਣਾ ਦਿੱਤਾ ਜਾਂਦਾ ਜੀ, ਹਰੇਕ ਥਾਂ ਨਹੀਂ ਬਣਦੇ ਪਏ।
ਹੂੰ
ਅਤੇ ਵੱਧ ਤੋਂ ਵੱਧ ਜਿਵੇਂ ਬੱਚੇ ਕਰਨਗੇ ਮਿਹਨਤ, ਜੇ ਗਰਾਊਂਡ ਬਣਨਗੇ ਹਰੇਕ ਥਾਂ। ਹੁਣ ਇੱਕ ਫਿਰੋਜ਼ਪੁਰ 'ਤੇ ਬਣਾ ਦਿੱਤਾ ਗਿਆ ਅਤੇ ਬਸ ਤਾਂ ਕਰਕੇ ਬੱਚੇ ਇੱਥੇ ਥੋੜ੍ਹੇ ਬਹੁਤੇ ਹੈਗੇ ਨੇ ਹਾਲੇ।
ਹੂੰ ਹੂੰ
ਅਤੇ ਮਾੜਾ ਮੋਟਾ ਥੋੜ੍ਹੇ ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਗਰਾਊਂਡ ਆਉਂਦੇ ਆ ਅਤੇ।
ਫਾਇਦਾ ਤਾਂ ਮਿਲਦਾ।
ਹਾਂਜੀ ਹਾਂਜੀ, ਫਾਇਦਾ ਬਹੁਤ ਫਾਇਦਾ ਜੀ। ਮੁਹੱਲਿਆਂ 'ਚ ਘਰਾਂ 'ਚ ਰਹਾਂਗੇ ਤਾਂ ਫਿਰ ਨਸ਼ੇ ਗਲਤ ਸੰਗਤ ਵੱਲ ਜਾਵਾਂਗੇ, ਇੱਥੇ ਆਵਾਂਗੇ ਤਾਂ ਵਧੀਆ ਸਪੋਰਟਸਮੈਨ ਬਣ ਜਾਓਗੇ, ਥੋੜ੍ਹੇ ਬਹੁਤਾ ਨਸ਼ਿਆਂ ਦੂਰ ਰਹੋਗੇ ਤੁਸੀਂ।
ਹੂੰ ਹੂੰ
ਅਤੇ ਇਹੀ ਸਿਸਟਮ ਹੈ ਜੀ ਸਾਰੇ ਕਿ ਬੱਚੇ ਜਿਵੇਂ ਵੱਧ ਤੋਂ ਵੱਧ ਮਿਹਨਤ ਕਰਨਗੇ ਤਾਂ ਕੁਛ ਬਣ ਬੁਣ ਜਾਣਗੇ।
ਕੁਝ ਬਣਨਾ ਚਾਹੁੰਦੇ ਹੋ?
ਹਾਂਜੀ, ਸਪੋਰਟਸਮੈਨ ਬਣਾਂਗੇ। ਹੁਣ ਤੋਂ ਬਾਅਦ ਸੈਕਿੰਡ ਆਪਸ਼ਨ ਹੈ ਆਰਮੀ 'ਚ ਜੀ।
ਓਕੇ, ਵੀ ਆਰਮੀ ਭਰਤੀ 'ਚ ਹੋਣਾ ਚਾਹੁੰਦੇ ਆ, ਵੀ ਉਹ ਜਿਹੜਾ ਏਮ ਹੈਗਾ ਜਿਹਨੂੰ ਲੈ ਕੇ ਵੀ ਜਿਹੜੀਆਂ ਇੱਥੇ ਆਪਣੇ ਖੂਨ ਪਸੀਨਾ ਬਹਾਉਂਦੇ ਹੋਏ ਤੇ ਜਿਹੜੀਆਂ ਕੋਸ਼ਿਸ਼ਾਂ ਉਹ ਕਰਦੇ ਹੋਏ ਦਿਖਾਈ ਦੇ ਰਿਹਾ।
ਹਾਂਜੀ।
ਤੁਸੀਂ ਦੇਖ ਸਕਦੇ ਇੱਥੇ ਛੋਟੇ ਬੱਚੇ ਵੀ ਹੈਗੇ, ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਬੇਟਾ, ਤੁਸੀਂ ਕਿੰਨੀ ਕੁ ਦੇਰ ਤੋਂ ਇੱਥੇ ਆ ਰਹੇ ਹੋ ਤੇ ਕੀ ਮਤਲਬ ਸੋਚ ਹੈ ਤੁਹਾਡੇ ਮਨ ਦੇ ਵਿੱਚ?
ਮੈਨੂੰ ਤਾਂ ਹਾਲੇ ਦਸ ਬਾਰਾਂ ਦਿਨ ਹੀ ਹੋਏ ਨੇ ਆਉਣ ਨੂੰ ਅਤੇ ਇੱਥੇ ਵਧੀਆ ਲੱਗਦਾ ਘਰੇ ਬਹਿ ਕੇ ਗੇਮਾਂ ਖੇਡਣ ਨਾਲੋਂ ਤਾਂ ਚੰਗਾ ਇੱਥੇ ਆ ਕੇ ਕੁਛ ਬਣ ਜਾਂਗੇ।
ਜੀ। ਹੂੰ ਜਦੋਂ ਘਰੇ ਬੈਠਦੇ ਸੀਗੇ ਉਦੋਂ ਕਿ ਧਿਆਨ ਜਿਹੜਾ ਉਹ ਕਿੱਧਰ ਨੂੰ ਰਹਿੰਦਾ ਸੀਗਾ?
ਉਹ ਜਿਵੇਂ ਫੋਨ ਫੂਨ ਦੇਖ ਲਈਏ, ਇੱਥੇ ਆ ਕੇ ਹੁਣ ਸਪੋਰਟਸਮੈਨ ਬਣਨ ਦਾ ਵਧੀਆ ਲੱਗਦਾ।
ਹੂੰ
ਇੱਥੇ ਆ ਕੇ ਹੁਣ ਆਪਾਂ ਕੁਛ ਬਣਾਂਗੇ ਉਹ ਉਹਦੇ ਨਾਲ।
ਵੀ ਕਹਿ ਸਕਦੇ ਆ ਵੀ ਬੱਚੇ ਬੱਚਿਆਂ ਦੀ ਵੀ ਇੱਕ ਸੋਚ ਹੈ ਵੀ ਜਿਹੜਾ ਵੀ ਉਹ ਘਰੇ ਬੈਠ ਕੇ ਤੇ ਮੋਬਾਈਲ ਵੱਲ ਸਾਰਾ ਦਿਨ ਧਿਆਨ ਜਾਂਦਾ, ਤੇ ਹੁਣ ਜਿਹੜਾ ਉਹ ਮੋਬਾਈਲ ਤੋਂ ਦੂਰ ਹੋ ਕੇ ਸਪੋਰਟਸਮੈਨ ਬਣਨਾ ਚਾਹੁੰਦੇ ਆ। ਵੀ ਜਿਹੜੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਇੱਥੇ ਬੱਚੇ ਹੈਗੇ ਆ ਵੀ ਉਹ ਪ੍ਰੈਕਟਿਸ ਕਰਦੇ ਹੋਏ ਆਪਣਾ ਪਸੀਨਾ ਜਿਹੜਾ ਬਹਾਉਂਦੇ ਹੋਏ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਪੂਰੀ ਜਿਹੜੀ ਆ ਜ਼ੋਰ ਅਜ਼ਮਾਇਸ਼ ਇੱਥੇ ਕੀਤੀ ਜਾਂਦੀ ਆ, ਮਿਹਨਤ ਕੀਤੀ ਜਾਂਦੀ ਆ ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਕੋਈ ਮਕਾਮ ਹਾਸਿਲ ਕਰ ਸਕਣ, ਘੱਟੋ ਘੱਟ ਸਪੋਰਟਸਮੈਨ ਜਿਹੜਾ ਉਹ ਵਧੀਆ ਬਣ ਸਕਣ, ਵੀ ਜਿਸ ਕਰਕੇ ਵੀ ਅੱਗੇ ਵੱਧ ਕੇ ਵੀ ਉਹ ਆਪਣੇ ਜਿਹੜੇ ਇੱਕ ਮੁਕਾਮ ਹੈ, ਜੋ ਇੱਕ ਸੋਚ ਹੈ, ਉਹਨੂੰ ਜਿਹੜੀ ਆ ਉਹ ਪੂਰੀ ਜ਼ਰੂਰ ਕਰ ਸਕਣ। ਕਿਉਂਕਿ ਕਈਆਂ ਦਾ ਮਕਸਦ ਇਹ ਹੈ ਵੀ ਆਰਮੀ ਭਰਤੀ ਹੁੰਦੀ ਆ, ਪੁਲਿਸ ਦੀ ਭਰਤੀ ਹੁੰਦੀ ਆ, ਉੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ, ਉੱਥੇ ਵੀ ਮਤਲਬ ਕਿ ਕਹਿ ਸਕਦੇ ਹਾਂ ਵੀ ਜਿਹੜੀਆਂ ਦੌੜਾਂ ਹੁੰਦੀਆਂ, ਉਹ ਉੱਥੇ ਐਥਲੈਟਿਕਸ ਦੇ ਜਿਹੜੇ ਮ- ਹੁੰਦੇ ਆ ਵੀ ਕਹਿ ਸਕਦੇ ਆ ਵੀ ਮੁਕਾਬਲੇ ਹੁੰਦੇ ਆ, ਉਹਨਾਂ ਵਿੱਚ ਵੀ ਅਵਲ ਆਉਣ ਦੀ ਜਿਹੜੀ ਆ ਕੋਸ਼ਿਸ਼ ਰਹਿੰਦੀ ਆ ਵੀ ਜਿਸ ਕਰਕੇ ਹੁਣ ਤੋਂ ਹੀ ਜਿਹੜੀਆਂ ਇਹ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਤਾਂ ਜੋ ਕਿਸੇ ਵੀ ਵੀ ਤਰ੍ਹਾਂ ਦੇ ਕੋਈ ਚੈਲੰਜਿੰਗ ਜਿਹੜੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਆਉਣ ਜਾਂ ਪੇਸ਼ ਆਉਣ, ਉਹਨਾਂ ਤੋਂ ਜਿਹੜੀ ਆ ਇਹ ਪਿੱਛੇ ਮੁੜ ਕੇ ਨਾ ਦੇਖਣ, ਅੱਗੇ ਵੱਧਦੇ ਜਾਣ ਤੇ ਉਹ ਮੁਕਾਮ ਨੂੰ ਜ਼ਰੂਰ ਹਾਸਿਲ ਕਰ ਲੈਣ, ਜਿਹਦੇ ਨਾਲ ਇਹ ਆਪਣਾ ਤੇ ਆਪਣੇ ਅ, ਸ਼ਹਿਰ ਦਾ ਤੇ ਨਾਲ ਪੰਜਾਬ ਦਾ ਨਾਮ ਵੀ ਜਿਹੜਾ ਉਹ ਰੋਸ਼ਨ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।